On Air ਮੈਂ ਹਰਵਿੰਦਰ ਸਿੰਘ ਬੱਦਨ। Amritsar ਤੋਂ ਸਾਂਸਦ ਗੁਰਜੀਤ ਸਿੰਘ ਔਜਲਾ ਦਾ ਇੱਕ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਕੇਂਦਰ ਸਰਕਾਰ ਨੂੰ ਘੇਰਿਆ ਤੇ ਨਾਲ ਹੀ ਸਰਕਾਰ ਕੋਲ ਸੀ, ਫਿਰ ਕਿਉਂ ਨਹੀਂ ਸਰਕਾਰ ਇਹਨਾਂ ਨੂੰ ਲੈ ਕੇ ਆਈ? ਕਿਉਂ ਇੰਨਾ ਵੱਡਾ ਜੋ ਇਹ ਡਰਾਬੈਕ ਇੱਕ ਹੋਇਆ ਸਰਕਾਰ ਨੂੰ ਲੈ ਕੇ ਹੈ ਕਿ ਸਰਕਾਰ ਸਿਰਫ ਵੋਟਾਂ ਵੱਲ ਧਿਆਨ ਦੇ ਰਹੀ ਸੀ, ਦਿੱਲੀ ਦੇ ਵਿੱਚ ਚੋਣਾਂ ਸੀ, ਸਿਰਫ ਉਧਰ ਧਿਆਨ ਸੀ, ਜੋ ਲੋਕ ਡਿਪੋਰਟ ਕੀਤੇ ਗਏ ਨੇ ਉਹਨਾਂ ਨੂੰ ਸਰਕਾਰ ਆਪ ਕਿਉਂ ਨਹੀਂ ਲੈ ਕੇ ਆਈ? ਇਸ ਨੂੰ ਲੈ ਕੇ ਗੁਰਜੀਤ ਔਜਲਾ ਨੇ ਤਿੱਖੇ ਸਵਾਲ ਕੀਤੇ ਨੇ ਤੇ ਨਾਲ ਹੀ ਉਹਨੇ ਇਹ ਵੀ ਕਿਹਾ ਕਿ ਅਮਰੀਕਾ ਦੇ ਨਾਲ ਗੱਲਬਾਤ ਹੋਣੀ ਚਾਹੀਦੀ ਹੈ, ਕਿਤੇ ਉਹ ਕ੍ਰਿਮੀਨਲ ਨਹੀਂ ਸੀ ਜਿਨ੍ਹਾਂ ਨੂੰ ਬੇੜੀਆਂ ਬੰਨ੍ਹ ਕੇ ਹੱਥ ਘੜੀਆਂ ਲਗਾਈਆਂ ਨੇ, ਹੱਥਾਂ ਨੂੰ, ਪੈਰਾਂ ਨੂੰ, ਲੱਤਾਂ ਨੂੰ ਹੱਥ ਘੜੀਆਂ ਲਗਾਈਆਂ ਗਈਆਂ, ਉਹਨਾਂ ਨੂੰ ਬੰਨ੍ਹ ਕੇ ਜਹਾਜ਼ ਦੇ ਵਿੱਚ ਬਿਠਾਇਆ ਗਿਆ, ਉਹ ਵੀ ਅਮਰੀਕੀ ਫੌਜੀ ਜਹਾਜ਼ ਦੇ ਵਿੱਚ, ਜਿਸ ਦੇ ਵਿੱਚ ਤਕਰੀਬਨ ਇੱਕ ਵਿਅਕਤੀ ਦਾ ਖਰਚਾ ਪੰਤਾਲੀ ਸੌ ਤੋਂ ਵੱਧ ਡਾਲਰ ਦਾ ਹੈ। ਜੇਕਰ ਇਹ ਆਮ ਕਿਸੇ ਚਾਰਟਰ ਜਹਾਜ਼ ਦੇ ਵਿੱਚ ਭੇਜਿਆ ਹੁੰਦਾ ਤਾਂ ਉਸ ਦੇ ਵਿੱਚ ਵੀ ਖਰਚਾ ਅੱਠ ਸੌ, ਨੌ ਸੌ ਜਾਂ ਇੱਕ ਹਜ਼ਾਰ ਡਾਲਰ ਤੱਕ ਆਉਣਾ ਸੀ। ਫਿਰ ਵੀ ਇਸ ਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਗਿਆ ਕਿ ਇਹ ਸਾਰੇ ਕ੍ਰਿਮੀਨਲ ਨੇ। ਤਾਂ ਇਸ ਨੂੰ ਲੈ ਕੇ ਗੁਰਜੀਤ ਔਜਲਾ ਨੇ ਕਹਿਣਾ ਹੈ ਕਿ ਉਹਨਾਂ ਨੇ ਇੱਕ ਚਿੱਠੀ ਵੀ ਲਿਖੀ ਹੈ ਕੇਂਦਰ ਸਰਕਾਰ ਨੂੰ, ਮੋਦੀ ਸਰਕਾਰ ਨੂੰ, ਕਿ ਉਹ ਅਮਰੀਕਾ ਦੇ ਨਾਲ ਇਸ ਬਾਬਤ ਗੱਲ ਕਰਨ। ਆਓ ਤੁਹਾਨੂੰ ਗੁਰਜੀਤ ਔਜਲਾ ਦਾ ਉਹ ਬਿਆਨ ਵੀ ਸੁਣਾਉਂਦੇ ਹਾਂ।
ਕਰ ਰਹੇ ਹੋ?
ਅਸੀਂ ਕਾਲ ਅਟੈਂਸ਼ਨ ਮੈਂ ਦੇਣ ਜਾ ਰਿਹਾ ਕਿ ਸਰਕਾਰ ਧਿਆਨ ਦੇਵੇ, ਮੰਤਰੀ ਜਿਹੜੇ ਵਿਦੇਸ਼ ਮੰਤਰੀ ਨੇ ਉਹ ਇਹਦੇ ਉੱਤੇ ਜਿਹੜਾ ਕੱਲ ਯੂ ਐਸ ਆਰਮੀ ਦੇ ਪਲੇਨ ਦੇ ਵਿੱਚ Amritsar ਦੇ ਵਿੱਚ ਜਿਹੜੇ ਸਾਡੇ ਸਿਟੀਜ਼ਨ ਆਏ ਨੇ, ਇਲੀਗਲ ਇਮੀਗ੍ਰਾਂਟ ਸੀ ਅਮਰੀਕਾ ਦੇ ਉੱਥੇ, ਉਹਨਾਂ ਨੂੰ ਜਿਹੜਾ ਟਰੀਟ ਕੀਤਾ ਗਿਆ ਲਾਈਕ ਕਿ ਕ੍ਰਿਮੀਨਲ ਕੀਤਾ ਗਿਆ। ਉਹ ਕ੍ਰਿਮੀਨਲ ਨਹੀਂ ਸੀ, ਉਹਨਾਂ ਨੇ ਕੋਈ ਕ੍ਰਾਈਮ ਨਹੀਂ ਸੀ ਕੀਤਾ ਉੱਥੇ, ਬਟ ਉਹਨਾਂ ਨੂੰ ਹੱਥ ਕੜੀਆਂ ਲਾ ਕੇ, ਪੈਰਾਂ 'ਚ ਚੇਨਾਂ ਲਾ ਕੇ, ਜਿਹਨੇ ਵੀਡੀਓ ਵਾਇਰਲ ਹੋਈਆਂ, ਜਿਹਦੀਆਂ ਫੋਟੋ ਵਾਇਰਲ ਹੋਈਆਂ ਨੇ, ਬੜੀ ਸ਼ਰਮਨਾਕ ਗੱਲ ਹੈ। ਇਹ ਸਰਕਾਰ ਨੂੰ ਪਹਿਲੋਂ ਪਤਾ ਸੀ, ਇੰਡੀਅਨ ਗਵਰਨਮੈਂਟ ਨੂੰ, ਕਿ ਉਹਨਾਂ ਨੇ ਆਉਣਾ ਹੈ। ਫਿਰ ਸਰਕਾਰ ਨੇ ਗੱਲਬਾਤ ਉਹਨਾਂ ਨਾਲ ਕਿਉਂ ਨਹੀਂ ਕੀਤੀ? ਉਹਨਾਂ ਨੂੰ ਕੋਈ ਪ੍ਰਾਈਵੇਟ ਪਲੇਨ ਤੇ ਲੈ ਆਉਂਦੇ, ਕਿਸੇ ਚਾਰਟਰਡ ਪਲੇਨ ਤੇ ਜਾਂ ਕੋਈ ਕਮਰਸ਼ੀਅਲ ਪਲੇਨ ਆਪਣਾ ਭੇਜ ਦਿੰਦੇ। ਪਰ ਇਹ ਤੇ ਇੱਕ ਇੰਡੀਅਨ ਡਿਗਨਿਟਰੀ ਦੇ ਉੱਤੇ ਸੱਟ ਹੈ ਬਹੁਤ ਵੱਡੀ, ਔਰ ਸਰਕਾਰ ਇਹ ਇਲੈਕਸ਼ਨਾਂ 'ਚ ਰੁੱਝੀ ਹੈ, ਪਰ ਇਹ ਇੱਕ ਬੜੀ ਵੱਡੀ ਸ਼ਰਮਨਾਕ ਘਟਨਾ ਹੋਈ ਹੈ। ਔਰ ਦੂਸਰੀ ਗੱਲ, ਪਲੇਨ ਦਿੱਲੀ ਕਿਉਂ ਨਹੀਂ ਲੈਂਡ ਕੀਤਾ? ਸਾਰੀਆਂ ਸਟੇਟ ਦੇ ਬੱਚੇ ਸਨ, ਇਕੱਲੇ ਇੱਕ ਨਹੀਂ, ਸਾਰੀ ਸਟੇਟ ਦੇ ਸਿਟੀਜ਼ਨ ਸੀ। ਸਿਰਫ ਦਿੱਲੀ ਇਸ ਕਰਕੇ ਨਹੀਂ ਕਿਉਂਕਿ ਦਿੱਲੀ ਇਲੈਕਸ਼ਨ ਚੱਲ ਰਹੀ ਹੈ, ਰੌਲਾ ਪੈਣਾ ਸੀ, ਮੀਡੀਆ ਆਉਣਾ ਸੀ, ਪਰ ਉਹਨੂੰ ਇੱਕ ਸਾਇਲੈਂਟ ਤਰੀਕੇ ਨਾਲ ਕਿ ਚਲੋ Amritsar ਲੈਂਡ ਕਰਕੇ ਉੱਥੋਂ ਬਾਹਰ ਦਾ ਬਾਹਰ ਚਲੇ ਜਾਏ। ਪਰ ਆਹ ਜਿਹੜੀ ਘਟਨਾ ਵਾਪਰੀ, ਜਿੱਦਾਂ ਚੇਨਾਂ ਨਾਲ ਬੰਨ੍ਹ ਕੇ ਪੈਰੀਂ ਬੇੜੀਆਂ ਪਾ ਕੇ ਭੇਜਿਆ ਗਿਆ, ਇਹ ਬੜੀ ਸ਼ਰਮਨਾਕ ਘਟਨਾ। ਮੈਂ floor of the house minister ਤੋਂ ਮੰਗ ਕੀਤੀ ਕਿ ਉਹ ਆ ਕੇ ਉੱਥੇ ਜਵਾਬ ਦੇਣ ਔਰ ਇਹਦੇ ਤੇ ਚਰਚਾ ਕਰੇ ਸਰਕਾਰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਰਵਿੰਦਰ ਸਿੰਘ ਬੱਦਨ। Amritsar ਤੋਂ ਸਾਂਸਦ ਗੁਰਜੀਤ ਸਿੰਘ ਔਜਲਾ ਦਾ ਇੱਕ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਕੇਂਦਰ ਸਰਕਾਰ ਨੂੰ ਘੇਰਿਆ ਤੇ ਨਾਲ ਹੀ ਮੋਦੀ ਸਰਕਾਰ ਨੂੰ ਇੱਕ ਵੱਡਾ ਸਵਾਲ ਕੀਤਾ ਹੈ ਕਿ ਆਖਰ ਜਦੋਂ ਤੁਹਾਨੂੰ ਪਤਾ ਸੀ ਕਿ ਇਹਨਾਂ ਲੋਕਾਂ ਨੂੰ ਡਿਪੋਰਟ ਕੀਤਾ ਜਾਣਾ ਹੈ ਤਾਂ ਫਿਰ ਤੁਸੀਂ ਕਿਉਂ ਆਪ ਅੱਗੇ ਹੋ ਕੇ ਉਹਨਾਂ ਨੂੰ, ਜਿਹੜੇ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ, ਇੱਕ ਸੌ ਚਾਰ ਲੋਕ ਅਮਰੀਕੀ ਜਹਾਜ਼ ਦੇ ਵਿੱਚ Amritsar ਏਅਰਪੋਰਟ ਤੇ ਉਤਾਰੇ ਗਏ ਨੇ, ਕਿਉਂ ਨਹੀਂ ਭਾਰਤ ਸਰਕਾਰ ਉਹਨਾਂ ਨੂੰ ਆਪ ਲੈ ਕੇ ਆਈ? ਸਾਰੀ ਜਾਣਕਾਰੀ ਦੇ ਦਿੱਤੀ ਗਈ ਸੀ ਇਹਨਾਂ ਨੂੰ ਡਿਪੋਰਟ ਕੀਤਾ ਜਾਣਾ, ਸਾਰਾ ਵੇਰਵਾ ਸਰਕਾਰ ਕੋਲ ਸੀ, ਫਿਰ ਕਿਉਂ ਨਹੀਂ ਸਰਕਾਰ ਇਹਨਾਂ ਨੂੰ ਲੈ ਕੇ ਆਈ? ਕਿਉਂ ਇੰਨਾ ਵੱਡਾ ਜੋ ਇਹ ਡਰਾਬੈਕ ਇੱਕ ਹੋਇਆ ਸਰਕਾਰ ਨੂੰ ਲੈ ਕੇ ਹੈ ਕਿ ਸਰਕਾਰ ਸਿਰਫ ਵੋਟਾਂ ਵੱਲ ਧਿਆਨ ਦੇ ਰਹੀ ਸੀ, ਦਿੱਲੀ ਦੇ ਵਿੱਚ ਚੋਣਾਂ ਸੀ, ਸਿਰਫ ਉਧਰ ਧਿਆਨ ਸੀ, ਜੋ ਲੋਕ ਡਿਪੋਰਟ ਕੀਤੇ ਗਏ ਨੇ ਉਹਨਾਂ ਨੂੰ ਸਰਕਾਰ ਆਪ ਕਿਉਂ ਨਹੀਂ ਲੈ ਕੇ ਆਈ? ਇਸ ਨੂੰ ਲੈ ਕੇ ਗੁਰਜੀਤ ਔਜਲਾ ਨੇ ਤਿੱਖੇ ਸਵਾਲ ਕੀਤੇ ਨੇ ਤੇ ਨਾਲ ਹੀ ਉਹਨੇ ਇਹ ਵੀ ਕਿਹਾ ਕਿ ਅਮਰੀਕਾ ਦੇ ਨਾਲ ਗੱਲਬਾਤ ਹੋਣੀ ਚਾਹੀਦੀ ਹੈ, ਕਿਤੇ ਉਹ ਕ੍ਰਿਮੀਨਲ ਨਹੀਂ ਸੀ ਜਿਨ੍ਹਾਂ ਨੂੰ ਬੇੜੀਆਂ ਬੰਨ੍ਹ ਕੇ ਹੱਥ ਕੜੀਆਂ ਲਗਾਈਆਂ ਨੇ, ਹੱਥਾਂ ਨੂੰ, ਪੈਰਾਂ ਨੂੰ, ਲੱਤਾਂ ਨੂੰ ਹੱਥ ਕੜੀਆਂ ਲਗਾਈਆਂ ਗਈਆਂ, ਉਹਨਾਂ ਨੂੰ ਬੰਨ੍ਹ ਕੇ ਜਹਾਜ਼ ਦੇ ਵਿੱਚ ਬਿਠਾਇਆ ਗਿਆ, ਉਹ ਵੀ ਅਮਰੀਕੀ ਫੌਜੀ ਜਹਾਜ਼ ਦੇ ਵਿੱਚ, ਜਿਸ ਦੇ ਵਿੱਚ ਤਕਰੀਬਨ ਇੱਕ ਵਿਅਕਤੀ ਦਾ ਖਰਚਾ ਪੰਤਾਲੀ ਸੌ ਤੋਂ ਵੱਧ ਡਾਲਰ ਦਾ ਹੈ। ਜੇਕਰ ਇਹ ਆਮ ਕਿਸੇ ਚਾਰਟਰ ਜਹਾਜ਼ ਦੇ ਵਿੱਚ ਭੇਜਿਆ ਹੁੰਦਾ ਤਾਂ ਉਸ ਦੇ ਵਿੱਚ ਵੀ ਖਰਚਾ ਅੱਠ ਸੌ, ਨੌ ਸੌ ਜਾਂ ਇੱਕ ਹਜ਼ਾਰ ਡਾਲਰ ਤੱਕ ਆਉਣਾ ਸੀ। ਫਿਰ ਵੀ ਇਸ ਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਗਿਆ ਕਿ ਇਹ ਸਾਰੇ ਕ੍ਰਿਮੀਨਲ ਨੇ। ਤਾਂ ਇਸ ਨੂੰ ਲੈ ਕੇ ਗੁਰਜੀਤ ਔਜਲਾ ਨੇ ਕਹਿਣਾ ਹੈ ਕਿ ਉਹਨਾਂ ਨੇ ਇੱਕ ਚਿੱਠੀ ਵੀ ਲਿਖੀ ਹੈ ਕੇਂਦਰ ਸਰਕਾਰ ਨੂੰ, ਮੋਦੀ ਸਰਕਾਰ ਨੂੰ, ਕਿ ਉਹ ਅਮਰੀਕਾ ਦੇ ਨਾਲ ਇਸ ਬਾਬਤ ਗੱਲ ਕਰਨ। ਆਓ ਤੁਹਾਨੂੰ ਗੁਰਜੀਤ ਔਜਲਾ ਦਾ ਉਹ ਬਿਆਨ ਵੀ ਸੁਣਾਉਂਦੇ ਹਾਂ।
ਕਰ ਰਹੇ ਹੋ? ਅਸੀਂ ਕਾਲ ਅਟੈਂਸ਼ਨ ਮੈਂ ਦੇਣ ਜਾ ਰਿਹਾ ਕਿ ਸਰਕਾਰ ਧਿਆਨ ਦੇਵੇ, ਮੰਤਰੀ ਜਿਹੜੇ ਵਿਦੇਸ਼ ਮੰਤਰੀ ਨੇ ਉਹ ਇਹਦੇ ਉੱਤੇ ਜਿਹੜਾ ਕੱਲ ਯੂ ਐਸ ਆਰਮੀ ਦੇ ਪਲੇਨ ਦੇ ਵਿੱਚ Amritsar ਦੇ ਵਿੱਚ ਜਿਹੜੇ ਸਾਡੇ ਸਿਟੀਜ਼ਨ ਆਏ ਨੇ, ਇਲੀਗਲ ਇਮੀਗ੍ਰਾਂਟ ਸੀ ਅਮਰੀਕਾ ਦੇ ਉੱਥੇ, ਉਹਨਾਂ ਨੂੰ ਜਿਹੜਾ ਟਰੀਟ ਕੀਤਾ ਗਿਆ ਲਾਈਕ ਕਿ ਕ੍ਰਿਮੀਨਲ ਕੀਤਾ ਗਿਆ। ਉਹ ਕ੍ਰਿਮੀਨਲ ਨਹੀਂ ਸੀ, ਉਹਨਾਂ ਨੇ ਕੋਈ ਕ੍ਰਾਈਮ ਨਹੀਂ ਸੀ ਕੀਤਾ ਉੱਥੇ, ਬਟ ਉਹਨਾਂ ਨੂੰ ਹੱਥ ਕੜੀਆਂ ਲਾ ਕੇ, ਪੈਰਾਂ 'ਚ ਚੇਨਾਂ ਲਾ ਕੇ, ਜਿਹਨਾਂ ਵੀਡੀਓ ਵਾਇਰਲ ਹੋਈਆਂ, ਜਿਹਦੀਆਂ ਫੋਟੋ ਵਾਇਰਲ ਹੋਈਆਂ ਨੇ, ਬੜੀ ਸ਼ਰਮਨਾਕ ਗੱਲ ਹੈ। ਇਹ ਸਰਕਾਰ ਨੂੰ ਪਹਿਲੋਂ ਪਤਾ ਸੀ, ਇੰਡੀਅਨ ਗਵਰਨਮੈਂਟ ਨੂੰ, ਕਿ ਉਹਨਾਂ ਨੇ ਆਉਣਾ ਹੈ। ਫਿਰ ਸਰਕਾਰ ਨੇ ਗੱਲਬਾਤ ਉਹਨਾਂ ਨਾਲ ਕਿਉਂ ਨਹੀਂ ਕੀਤੀ? ਉਹਨਾਂ ਨੂੰ ਕੋਈ ਪ੍ਰਾਈਵੇਟ ਪਲੇਨ ਤੇ ਲੈ ਆਉਂਦੇ, ਕਿਸੇ ਚਾਰਟਰਡ ਪਲੇਨ ਤੇ ਜਾਂ ਕੋਈ ਕਮਰਸ਼ੀਅਲ ਪਲੇਨ ਆਪਣਾ ਭੇਜ ਦਿੰਦੇ। ਪਰ ਇਹ ਤੇ ਇੱਕ ਇੰਡੀਅਨ ਡਿਗਨਿਟਰੀ ਦੇ ਉੱਤੇ ਸੱਟ ਹੈ ਬਹੁਤ ਵੱਡੀ, ਔਰ ਸਰਕਾਰ ਇਹ ਇਲੈਕਸ਼ਨਾਂ 'ਚ ਰੁੱਝੀ ਹੈ, ਪਰ ਇਹ ਇੱਕ ਬੜੀ ਵੱਡੀ ਸ਼ਰਮਨਾਕ ਘਟਨਾ ਹੋਈ ਹੈ। ਔਰ ਦੂਸਰੀ ਗੱਲ, ਪਲੇਨ ਦਿੱਲੀ ਕਿਉਂ ਨਹੀਂ ਲੈਂਡ ਕੀਤਾ? ਸਾਰੀਆਂ ਸਟੇਟ ਦੇ ਬੱਚੇ ਸਨ, ਇਕੱਲੇ ਇੱਕ ਨਹੀਂ, ਸਾਰੀ ਸਟੇਟ ਦੇ ਸਿਟੀਜ਼ਨ ਸੀ। ਸਿਰਫ ਦਿੱਲੀ ਇਸ ਕਰਕੇ ਨਹੀਂ ਕਿਉਂਕਿ ਦਿੱਲੀ ਇਲੈਕਸ਼ਨ ਚੱਲ ਰਹੀ ਹੈ, ਰੌਲਾ ਪੈਣਾ ਸੀ, ਮੀਡੀਆ ਆਉਣਾ ਸੀ, ਪਰ ਉਹਨੂੰ ਇੱਕ ਸਾਇਲੈਂਟ ਤਰੀਕੇ ਨਾਲ ਕਿ ਚਲੋ Amritsar ਲੈਂਡ ਕਰਕੇ ਉੱਥੋਂ ਬਾਹਰ ਦਾ ਬਾਹਰ ਚਲੇ ਜਾਏ। ਪਰ ਆਹ ਜਿਹੜੀ ਘਟਨਾ ਵਾਪਰੀ, ਜਿੱਦਾਂ ਚੇਨਾਂ ਨਾਲ ਬੰਨ੍ਹ ਕੇ ਪੈਰੀਂ ਬੇੜੀਆਂ ਪਾ ਕੇ ਭੇਜਿਆ ਗਿਆ, ਇਹ ਬੜੀ ਸ਼ਰਮਨਾਕ ਘਟਨਾ। ਮੈਂ floor of the house minister ਤੋਂ ਮੰਗ ਕੀਤੀ ਕਿ ਉਹ ਆ ਕੇ ਉੱਥੇ ਜਵਾਬ ਦੇਣ ਔਰ ਇਹਦੇ ਤੇ ਚਰਚਾ ਕਰੇ ਸਰਕਾਰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਰਵਿੰਦਰ ਸਿੰਘ ਬੱਦਨ। Amritsar ਤੋਂ ਸਾਂਸਦ ਗੁਰਜੀਤ ਸਿੰਘ ਔਜਲਾ ਦਾ ਇੱਕ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਕੇਂਦਰ ਸਰਕਾਰ ਨੂੰ ਘੇਰਿਆ ਤੇ ਨਾਲ ਹੀ ਮੋਦੀ ਸਰਕਾਰ ਨੂੰ ਇੱਕ ਵੱਡਾ ਸਵਾਲ ਕੀਤਾ ਹੈ ਕਿ ਆਖਰ ਜਦੋਂ ਤੁਹਾਨੂੰ ਪਤਾ ਸੀ ਕਿ ਇਹਨਾਂ ਲੋਕਾਂ ਨੂੰ ਡਿਪੋਰਟ ਕੀਤਾ ਜਾਣਾ ਹੈ ਤਾਂ ਫਿਰ ਤੁਸੀਂ ਕਿਉਂ ਆਪ ਅੱਗੇ ਹੋ ਕੇ ਉਹਨਾਂ ਨੂੰ, ਜਿਹੜੇ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ, ਇੱਕ ਸੌ ਚਾਰ ਲੋਕ ਅਮਰੀਕੀ ਜਹਾਜ਼ ਦੇ ਵਿੱਚ Amritsar ਏਅਰਪੋਰਟ ਤੇ ਉਤਾਰੇ ਗਏ ਨੇ, ਕਿਉਂ ਨਹੀਂ ਭਾਰਤ ਸਰਕਾਰ ਉਹਨਾਂ ਨੂੰ ਆਪ ਲੈ ਕੇ ਆਈ? ਸਾਰੀ ਜਾਣਕਾਰੀ ਦੇ ਦਿੱਤੀ ਗਈ ਸੀ, ਇਹਨਾਂ ਨੂੰ ਡਿਪੋਰਟ ਕੀਤਾ ਜਾਣਾ, ਸਾਰਾ ਵੇਰਵਾ ਸਰਕਾਰ ਕੋਲ ਸੀ, ਫਿਰ ਕਿਉਂ ਨਹੀਂ ਸਰਕਾਰ ਇਹਨਾਂ ਨੂੰ ਲੈ ਕੇ ਆਈ? ਕਿਉਂ ਇੰਨਾ ਵੱਡਾ ਜੋ ਇਹ ਡਰਾਬੈਕ ਇੱਕ ਹੋਇਆ ਸਰਕਾਰ ਨੂੰ ਲੈ ਕੇ ਹੈ ਕਿ ਸਰਕਾਰ ਸਿਰਫ ਵੋਟਾਂ ਵੱਲ ਧਿਆਨ ਦੇ ਰਹੀ ਸੀ, ਦਿੱਲੀ ਦੇ ਵਿੱਚ ਚੋਣਾਂ ਸੀ, ਸਿਰਫ ਉਧਰ ਧਿਆਨ ਸੀ, ਜੋ ਲੋਕ ਡਿਪੋਰਟ ਕੀਤੇ ਗਏ ਨੇ ਉਹਨਾਂ ਨੂੰ ਸਰਕਾਰ ਆਪ ਕਿਉਂ ਨਹੀਂ ਲੈ ਕੇ ਆਈ? ਇਸ ਨੂੰ ਲੈ ਕੇ ਗੁਰਜੀਤ ਔਜਲਾ ਨੇ ਤਿੱਖੇ ਸਵਾਲ ਕੀਤੇ ਨੇ ਤੇ ਨਾਲ ਹੀ ਉਹਨੇ ਇਹ ਵੀ ਕਿਹਾ ਕਿ ਅਮਰੀਕਾ ਦੇ ਨਾਲ ਗੱਲਬਾਤ ਹੋਣੀ ਚਾਹੀਦੀ ਹੈ, ਕਿਤੇ ਉਹ ਕ੍ਰਿਮੀਨਲ ਨਹੀਂ ਸੀ ਜਿਨ੍ਹਾਂ ਨੂੰ ਬੇੜੀਆਂ ਬੰਨ੍ਹ ਕੇ ਹੱਥ ਕੜੀਆਂ ਲਗਾਈਆਂ ਨੇ, ਹੱਥਾਂ ਨੂੰ, ਪੈਰਾਂ ਨੂੰ, ਲੱਤਾਂ ਨੂੰ ਹੱਥ ਕੜੀਆਂ ਲਗਾਈਆਂ ਗਈਆਂ, ਉਹਨਾਂ ਨੂੰ ਬੰਨ੍ਹ ਕੇ ਜਹਾਜ਼ ਦੇ ਵਿੱਚ ਬਿਠਾਇਆ ਗਿਆ, ਉਹ ਵੀ ਅਮਰੀਕੀ ਫੌਜੀ ਜਹਾਜ਼ ਦੇ ਵਿੱਚ, ਜਿਸ ਦੇ ਵਿੱਚ ਤਕਰੀਬਨ ਇੱਕ ਵਿਅਕਤੀ ਦਾ ਖਰਚਾ ਪੰਤਾਲੀ ਸੌ ਤੋਂ ਵੱਧ ਡਾਲਰ ਦਾ ਹੈ। ਜੇਕਰ ਇਹ ਆਮ ਕਿਸੇ ਚਾਰਟਰ ਜਹਾਜ਼ ਦੇ ਵਿੱਚ ਭੇਜਿਆ ਹੁੰਦਾ ਤਾਂ ਉਸ ਦੇ ਵਿੱਚ ਵੀ ਖਰਚਾ ਅੱਠ ਸੌ, ਨੌ ਸੌ ਜਾਂ ਇੱਕ ਹਜ਼ਾਰ ਡਾਲਰ ਤੱਕ ਆਉਣਾ ਸੀ। ਫਿਰ ਵੀ ਇਸ ਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਗਿਆ ਕਿ ਇਹ ਸਾਰੇ ਕ੍ਰਿਮੀਨਲ ਨੇ। ਤਾਂ ਇਸ ਨੂੰ ਲੈ ਕੇ ਗੁਰਜੀਤ ਔਜਲਾ ਦਾ ਕਹਿਣਾ ਹੈ ਕਿ ਉਹਨਾਂ ਨੇ ਇੱਕ ਚਿੱਠੀ ਵੀ ਲਿਖੀ ਹੈ ਕੇਂਦਰ ਸਰਕਾਰ ਨੂੰ, ਮੋਦੀ ਸਰਕਾਰ ਨੂੰ, ਕਿ ਉਹ ਅਮਰੀਕਾ ਦੇ ਨਾਲ ਇਸ ਬਾਬਤ ਗੱਲ ਕਰਨ। ਆਓ ਤੁਹਾਨੂੰ ਗੁਰਜੀਤ ਔਜਲਾ ਦਾ ਉਹ ਬਿਆਨ ਵੀ ਸੁਣਾਉਂਦੇ ਹਾਂ।
ਕਰ ਰਹੇ ਹੋ? ਅਸੀਂ ਕਾਲ ਅਟੈਂਸ਼ਨ ਮੈਂ ਦੇਣ ਜਾ ਰਿਹਾ ਕਿ ਸਰਕਾਰ ਧਿਆਨ ਦੇਵੇ, ਮੰਤਰੀ ਜਿਹੜੇ ਵਿਦੇਸ਼ ਮੰਤਰੀ ਨੇ ਉਹ ਇਹਦੇ ਉੱਤੇ ਜਿਹੜਾ ਕੱਲ ਯੂਐਸ ਆਰਮੀ ਦੇ ਪਲੇਨ ਦੇ ਵਿੱਚ Amritsar ਦੇ ਵਿੱਚ ਜਿਹੜੇ ਸਾਡੇ ਸਿਟੀਜ਼ਨ ਆਏ ਨੇ, ਇਲੀਗਲ ਇਮੀਗ੍ਰਾਂਟ ਸੀ ਅਮਰੀਕਾ ਦੇ, ਉੱਥੇ ਉਹਨਾਂ ਨੂੰ ਜਿਹੜਾ ਟਰੀਟ ਕੀਤਾ ਗਿਆ ਲਾਈਕ ਕਿ ਕ੍ਰਿਮੀਨਲ ਕੀਤਾ ਗਿਆ। ਉਹ ਕ੍ਰਿਮੀਨਲ ਨਹੀਂ ਸੀ, ਉਹਨਾਂ ਨੇ ਕੋਈ ਕ੍ਰਾਈਮ ਨਹੀਂ ਸੀ ਕੀਤਾ ਉੱਥੇ, ਬਟ ਉਹਨਾਂ ਨੂੰ ਹੱਥ ਕੜੀਆਂ ਲਾ ਕੇ, ਪੈਰਾਂ 'ਚ ਚੇਨਾਂ ਲਾ ਕੇ, ਜਿਹਨਾਂ ਵੀਡੀਓ ਵਾਇਰਲ ਹੋਈਆਂ, ਜਿਹਦੀਆਂ ਫੋਟੋ ਵਾਇਰਲ ਹੋਈਆਂ ਨੇ, ਬੜੀ ਸ਼ਰਮਨਾਕ ਗੱਲ ਹੈ। ਇਹ ਸਰਕਾਰ ਨੂੰ ਪਹਿਲੋਂ ਪਤਾ ਸੀ, ਇੰਡੀਅਨ ਗਵਰਨਮੈਂਟ ਨੂੰ, ਕਿ ਉਹਨਾਂ ਨੇ ਆਉਣਾ ਹੈ। ਫਿਰ ਸਰਕਾਰ ਨੇ ਗੱਲਬਾਤ ਉਹਨਾਂ ਨਾਲ ਕਿਉਂ ਨਹੀਂ ਕੀਤੀ? ਉਹਨਾਂ ਨੂੰ ਕੋਈ ਪ੍ਰਾਈਵੇਟ ਪਲੇਨ ਤੇ ਲੈ ਆਉਂਦੇ, ਕਿਸੇ ਚਾਰਟਰਡ ਪਲੇਨ ਤੇ ਜਾਂ ਕੋਈ ਕਮਰਸ਼ੀਅਲ ਪਲੇਨ ਆਪਣਾ ਭੇਜ ਦਿੰਦੇ। ਪਰ ਇਹ ਤੇ ਇੱਕ ਇੰਡੀਅਨ ਡਿਗਨਿਟਰੀ ਦੇ ਉੱਤੇ ਸੱਟ ਹੈ ਬਹੁਤ ਵੱਡੀ, ਔਰ ਸਰਕਾਰ ਇਹ ਇਲੈਕਸ਼ਨਾਂ 'ਚ ਰੁੱਝੀ ਹੈ, ਪਰ ਇਹ ਇੱਕ ਬੜੀ ਵੱਡੀ ਸ਼ਰਮਨਾਕ ਘਟਨਾ ਹੋਈ ਹੈ। ਔਰ ਦੂਸਰੀ ਗੱਲ, ਪਲੇਨ ਦਿੱਲੀ ਕਿਉਂ ਨਹੀਂ ਲੈਂਡ ਕੀਤਾ? ਸਾਰੀਆਂ ਸਟੇਟ ਦੇ ਬੱਚੇ ਸਨ, ਇਕੱਲੇ ਇੱਕ ਨਹੀਂ, ਸਾਰੀ ਸਟੇਟ ਦੇ ਸਿਟੀਜ਼ਨ ਸੀ। ਸਿਰਫ ਦਿੱਲੀ ਇਸ ਕਰਕੇ ਨਹੀਂ ਕਿਉਂਕਿ ਦਿੱਲੀ ਇਲੈਕਸ਼ਨ ਚੱਲ ਰਹੀ ਹੈ, ਰੌਲਾ ਪੈਣਾ ਸੀ, ਮੀਡੀਆ ਆਉਣਾ ਸੀ, ਪਰ ਉਹਨੂੰ ਇੱਕ ਸਾਇਲੈਂਟ ਤਰੀਕੇ ਨਾਲ ਕਿ ਚਲੋ Amritsar ਲੈਂਡ ਕਰਕੇ ਉੱਥੋਂ ਬਾਹਰ ਦਾ ਬਾਹਰ ਚਲੇ ਜਾਏ। ਪਰ ਆਹ ਜਿਹੜੀ ਘਟਨਾ ਵਾਪਰੀ, ਜਿੱਦਾਂ ਚੇਨਾਂ ਨਾਲ ਬੰਨ੍ਹ ਕੇ ਪੈਰੀਂ ਬੇੜੀਆਂ ਪਾ ਕੇ ਭੇਜਿਆ ਗਿਆ, ਇਹ ਬੜੀ ਸ਼ਰਮਨਾਕ ਘਟਨਾ। ਮੈਂ floor of the house minister ਤੋਂ ਮੰਗ ਕੀਤੀ ਕਿ ਉਹ ਆ ਕੇ ਉੱਥੇ ਜਵਾਬ ਦੇਣ ਔਰ ਇਹਦੇ ਤੇ ਚਰਚਾ ਕਰੇ ਸਰਕਾਰ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ On Air, ਮੈਂ ਹਰਵਿੰਦਰ ਸਿੰਘ ਬੱਦਨ। Amritsar ਤੋਂ ਸਾਂਸਦ ਗੁਰਜੀਤ ਸਿੰਘ ਔਜਲਾ ਦਾ ਇੱਕ ਬਿਆਨ ਸਾਹਮਣੇ ਆਇਆ, ਜਿਸ ਦੇ ਵਿੱਚ ਉਹਨਾਂ ਨੇ ਕੇਂਦਰ ਸਰਕਾਰ ਨੂੰ ਘੇਰਿਆ ਤੇ ਨਾਲ ਹੀ ਮੋਦੀ ਸਰਕਾਰ ਨੂੰ ਇੱਕ ਵੱਡਾ ਸਵਾਲ ਕੀਤਾ ਹੈ ਕਿ ਆਖਰ ਜਦੋਂ ਤੁਹਾਨੂੰ ਪਤਾ ਸੀ ਕਿ ਇਹਨਾਂ ਲੋਕਾਂ ਨੂੰ ਡਿਪੋਰਟ ਕੀਤਾ ਜਾਣਾ ਹੈ, ਤਾਂ ਫਿਰ ਤੁਸੀਂ ਕਿਉਂ ਆਪ ਅੱਗੇ ਹੋ ਕੇ ਉਹਨਾਂ ਨੂੰ, ਜਿਹੜੇ ਜਿਨ੍ਹਾਂ ਨੂੰ ਡਿਪੋਰਟ ਕੀਤਾ ਗਿਆ, ਇੱਕ ਸੌ ਚਾਰ ਲੋਕ ਅਮਰੀਕੀ ਜਹਾਜ਼ ਦੇ ਵਿੱਚ Amritsar ਏਅਰਪੋਰਟ ਤੇ ਉਤਾਰੇ ਗਏ ਨੇ, ਕਿਉਂ ਨਹੀਂ ਭਾਰਤ ਸਰਕਾਰ ਉਹਨਾਂ ਨੂੰ ਆਪ ਲੈ ਕੇ ਆਈ? ਸਾਰੀ ਜਾਣਕਾਰੀ ਦੇ ਦਿੱਤੀ ਗਈ ਸੀ ਇਹਨਾਂ ਨੂੰ ਡਿਪੋਰਟ ਕੀਤਾ ਜਾਣਾ, ਸਾਰਾ ਵੇਰਵਾ ਸਰਕਾਰ ਕੋਲ ਸੀ, ਫਿਰ ਕਿਉਂ ਨਹੀਂ ਸਰਕਾਰ ਇਹਨਾਂ ਨੂੰ ਲੈ ਕੇ ਆਈ? ਕਿਉਂ ਇੰਨਾ ਵੱਡਾ ਜੋ ਇਹ ਡਰਾਬੈਕ ਇੱਕ ਹੋਇਆ ਸਰਕਾਰ ਨੂੰ ਲੈ ਕੇ ਹੈ ਕਿ ਸਰਕਾਰ ਸਿਰਫ ਵੋਟਾਂ ਵੱਲ ਧਿਆਨ ਦੇ ਰਹੀ ਸੀ, ਦਿੱਲੀ ਦੇ ਵਿੱਚ ਚੋਣਾਂ ਸੀ, ਸਿਰਫ ਉਧਰ ਧਿਆਨ ਸੀ, ਜੋ ਲੋਕ ਡਿਪੋਰਟ ਕੀਤੇ ਗਏ ਨੇ ਉਹਨਾਂ ਨੂੰ ਸਰਕਾਰ ਆਪ ਕਿਉਂ ਨਹੀਂ ਲੈ ਕੇ ਆਈ? ਇਸ ਨੂੰ ਲੈ ਕੇ ਗੁਰਜੀਤ ਔਜਲਾ ਨੇ ਤਿੱਖੇ ਸਵਾਲ ਕੀਤੇ ਨੇ ਤੇ ਨਾਲ ਹੀ ਉਹਨੇ ਇਹ ਵੀ ਕਿਹਾ ਕਿ ਅਮਰੀਕਾ ਦੇ ਨਾਲ ਗੱਲਬਾਤ ਹੋਣੀ ਚਾਹੀਦੀ ਹੈ, ਕਿਤੇ ਉਹ ਕ੍ਰਿਮੀਨਲ ਨਹੀਂ ਸੀ ਜਿਨ੍ਹਾਂ ਨੂੰ ਬੇੜੀਆਂ ਬੰਨ੍ਹ ਕੇ ਹੱਥ ਕੜੀਆਂ ਲਗਾਈਆਂ ਨੇ, ਹੱਥਾਂ ਨੂੰ, ਪੈਰਾਂ ਨੂੰ, ਲੱਤਾਂ ਨੂੰ ਹੱਥ ਕੜੀਆਂ ਲਗਾਈਆਂ ਗਈਆਂ, ਉਹਨਾਂ ਨੂੰ ਬੰਨ੍ਹ ਕੇ ਜਹਾਜ਼ ਦੇ ਵਿੱਚ ਬਿਠਾਇਆ ਗਿਆ, ਉਹ ਵੀ ਅਮਰੀਕੀ ਫੌਜੀ ਜਹਾਜ਼ ਦੇ ਵਿੱਚ, ਜਿਸ ਦੇ ਵਿੱਚ ਤਕਰੀਬਨ ਇੱਕ ਵਿਅਕਤੀ ਦਾ ਖਰਚਾ ਪੰਤਾਲੀ ਸੌ ਤੋਂ ਵੱਧ ਡਾਲਰ ਦਾ ਹੈ। ਜੇਕਰ ਇਹ ਆਮ ਕਿਸੇ ਚਾਰਟਰ ਜਹਾਜ਼ ਦੇ ਵਿੱਚ ਭੇਜਿਆ ਹੁੰਦਾ ਤਾਂ ਉਸ ਦੇ ਵਿੱਚ ਵੀ ਖਰਚਾ ਅੱਠ ਸੌ, ਨੌ ਸੌ ਜਾਂ ਇੱਕ ਹਜ਼ਾਰ ਡਾਲਰ ਤੱਕ ਆਉਣਾ ਸੀ। ਫਿਰ ਵੀ ਇਸ ਨੂੰ ਇਸ ਤਰੀਕੇ ਨਾਲ ਪੇਸ਼ ਕੀਤਾ ਗਿਆ ਕਿ ਇਹ ਸਾਰੇ ਕ੍ਰਿਮੀਨਲ ਨੇ। ਤਾਂ ਇਸ ਨੂੰ ਲੈ ਕੇ ਗੁਰਜੀਤ ਔਜਲਾ ਦਾ ਕਹਿਣਾ ਹੈ ਕਿ ਉਹਨਾਂ ਨੇ ਇੱਕ ਚਿੱਠੀ ਵੀ ਲਿਖੀ ਹੈ ਕੇਂਦਰ ਸਰਕਾਰ ਨੂੰ, ਮੋਦੀ ਸਰਕਾਰ ਨੂੰ, ਕਿ ਉਹ ਅਮਰੀਕਾ ਦੇ ਨਾਲ ਇਸ ਬਾਬਤ ਗੱਲ ਕਰਨ। ਆਓ ਤੁਹਾਨੂੰ ਗੁਰਜੀਤ ਔਜਲਾ ਦਾ ਉਹ ਬਿਆਨ ਵੀ ਸੁਣਾਉਂਦੇ ਹਾਂ।
ਕਰ ਰਹੇ ਹੋ? ਅਸੀਂ ਕਾਲ ਅਟੈਂਸ਼ਨ ਮੈਂ ਦੇਣ ਜਾ ਰਿਹਾ ਕਿ ਸਰਕਾਰ ਧਿਆਨ ਦੇਵੇ, ਮੰਤਰੀ ਜਿਹੜੇ ਵਿਦੇਸ਼ ਮੰਤਰੀ ਨੇ ਉਹ ਇਹਦੇ ਉੱਤੇ ਜਿਹੜਾ ਕੱਲ ਯੂਐਸ ਆਰਮੀ ਦੇ ਪਲੇਨ ਦੇ ਵਿੱਚ Amritsar ਦੇ ਵਿੱਚ ਜਿਹੜੇ ਸਾਡੇ ਸਿਟੀਜ਼ਨ ਆਏ ਨੇ, ਇਲੀਗਲ ਇਮੀਗ੍ਰੈਂਟ ਸੀ ਅਮਰੀਕਾ ਦੇ, ਉੱਥੇ ਉਹਨਾਂ ਨੂੰ ਜਿਹੜਾ ਟਰੀਟ ਕੀਤਾ ਗਿਆ ਲਾਈਕ ਕਿ ਕ੍ਰਿਮੀਨਲ ਕੀਤਾ ਗਿਆ। ਉਹ ਕ੍ਰਿਮੀਨਲ ਨਹੀਂ ਸੀ, ਉਹਨਾਂ ਨੇ ਕੋਈ ਕ੍ਰਾਈਮ ਨਹੀਂ ਸੀ ਕੀਤਾ ਉੱਥੇ, ਬਟ ਉਹਨਾਂ ਨੂੰ ਹੱਥ ਕੜੀਆਂ ਲਾ ਕੇ, ਪੈਰਾਂ 'ਚ ਚੇਨਾਂ ਲਾ ਕੇ, ਜਿਹਨੇ ਵੀਡੀਓ ਵਾਇਰਲ ਹੋਈਆਂ, ਜਿਹਦੀਆਂ ਫੋਟੋ ਵਾਇਰਲ ਹੋਈਆਂ ਨੇ, ਬੜੀ ਸ਼ਰਮਨਾਕ ਗੱਲ ਹੈ। ਇਹ ਸਰਕਾਰ ਨੂੰ ਪਹਿਲਾਂ ਪਤਾ ਸੀ, ਇੰਡੀਅਨ ਗਵਰਨਮੈਂਟ ਨੂੰ, ਕਿ ਉਹਨਾਂ ਨੇ ਆਉਣਾ ਹੈ। ਫਿਰ ਸਰਕਾਰ